ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਰਚਨਾ ਮੰਚ ਨਾਲ ਸਾਂਝੀ ਕਰਨਗੇ, ਹਰਸੁਬੇਗ ਸਿੰਘ ਜੀ। ਔਰ ਇਹਨਾਂ ਤੋਂ ਬਾਅਦ ਸਰਦਾਰ ਬਲਤੇਜ ਸਿੰਘ ਜੀ ਬਠਿੰਡਾ ਇੱਥੇ ਬੈਠੇ ਸੀ, ਉਹ ਆਪਣੀ ਰਚਨਾ ਤਿਆਰ ਰੱਖਣ ਜੀ, ਅੱਗੇ ਆ ਜਾਣ ਪਲੀਜ਼, ਇਹ ਸੀਟ ਤੇ ਆ ਜਾਣ। ਆਓ ਜੀ, ਹਰਸੁਬੇਗ ਜੀ।
ਸਾਰਿਆਂ ਨੂੰ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਰਚਨਾ ਹੈ, ਉਹ ਮਤਲਬ ਇੱਕ ਕਵਿਤਾ ਨਹੀਂ ਹੈਗੀ, ਇੱਕ ਕਹਾਣੀ ਹੈ। ਤੇ ਵੈਸੇ ਜੇ ਆਪਾਂ ਕਵਿਤਾ ਦੀ ਗੱਲ ਕਰਦੇ ਹਾਂ ਤਾਂ ਕਵਿਤਾ ਦੀ ਖੂਬਸੂਰਤੀ ਇਹ ਹੁੰਦੀ ਹੈ ਵੀ ਹਰ ਇੱਕ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ ਹੈ, ਹਰ ਇੱਕ ਨੂੰ ਅਲੱਗ-ਅਲੱਗ ਚੀਜ਼ ਦਿਖਦੀ ਹੈ, ਕਿਸੇ ਨੂੰ ਕੁਝ ਦਿਖਦਾ ਤੇ ਕਿਸੇ ਨੂੰ ਕੁਝ ਦਿਖਦਾ ਹੈ। ਪਰ ਮੈਂ ਇੰਨਾ ਹੀ ਦੱਸ ਸਕਦਾ ਕਿ ਮੇਰਾ ਨਜ਼ਰੀਆ ਕੀ ਹੈ ਕਿ ਹਰ ਹਾਸੇ ਦੇ ਵਿੱਚੋਂ ਮੈਨੂੰ ਰੱਬ ਦਿਖੇ, ਹਰ ਹੰਝੂ ਦੇ ਵਿੱਚੋਂ ਚਨਾਬ ਦਿਸਦਾ ਹੈ, ਹਰ ਕਲਾ 'ਚ ਡੁੱਬਿਆ ਰੰਗ ਵਿਖੇ, ਹਰ ਸੁਪਨੇ ਦੇ ਵਿੱਚੋਂ ਖੁਆਬ ਦਿਸਦਾ ਹੈ। ਰਸਤੇ ਦੇ ਉੱਤੇ ਬੜੇ ਕੰਡੇ ਪਏ ਨੇ, ਮੈਨੂੰ ਕੰਡਿਆਂ ਤੇ ਲੱਗਿਆ ਗੁਲਾਬ ਵਿਖਦਾ ਹੈ। ਹਰ ਫੁੱਲ ਦੇ ਵਿੱਚੋਂ ਬਹਾਰ ਦਿਸੇ ਤੇ ਹਰ ਪੱਗ ਦੇ ਵਿੱਚੋਂ ਪੰਜਾਬ ਦਿਸਦਾ ਹੈ। ਤਾਂ ਕਹਿੰਦੇ ਜੀ ਇਹ ਨਾ ਭਲੇ ਵੇਲਿਆਂ ਦੀ ਗੱਲ ਹੈ, ਜਦੋਂ ਅਸਮਾਨ ਦੇ ਵਿੱਚੋਂ ਤਾਰੇ ਬਹੁਤ ਸਾਰੇ।